Canada ਦੇ ਵਿੱਚ ਦਰਜਨਾਂ ਜੰਗਲੀ ਅੱਗਾਂ ਦਾ ਧੂੰਆਂ ਦੱਖਣ ਵੱਲ ਨੂੰ ਜਾਂਦਾ ਹੈ, ਜਿਸ ਕਾਰਨ ਵਾਯੂਮੰਡਲ ਦੇ ਵਿੱਚ ਤੇਜ਼ ਜਿਹੜੀ ਹੈ ਉਹ ਹਵਾਵਾਂ ਦੇ ਕਾਰਨ America ਦੇ ਕੁਝ ਹਿੱਸਿਆਂ ਦੇ ਵਿੱਚ ਵੀ ਹਵਾ ਦੀ ਗੁਣਵੱਤਾ ਦੇ ਨਾਲ ਜਿਹੜਾ ਹੈ ਉਹ ਸਮਝੌਤਾ ਕੀਤਾ ਜਾ ਰਿਹਾ ਹੈ। ਵਾਤਾਵਰਣ ਸੁਰੱਖਿਆ ਏਜੰਸੀ ਦੇ ਜਿਹੜੇ ਏਅਰ ਨਾਓ ਅਨੁਸਾਰ ਐਰੋਹੈਡ ਮਿਨੀਸੋਟਾ ਦੇ ਵਿੱਚ ਹਵਾ ਦੀ ਗੁਣਵੱਤਾ ਨੂੰ ਪ੍ਰਦੂਸ਼ਣ ਅਤੇ ਹੋਰ ਹਵਾ ਵਾਲੇ ਕਣਾਂ ਦੇ ਪ੍ਰਤੀ ਜਿਹੜਾ ਹੈ ਉਹ ਹਵਾ ਵਾਲੇ ਕਣਾਂ ਦੇ ਪ੍ਰਤੀ ਸੰਵੇਦਨਸ਼ੀਲ ਲੋਕਾਂ ਤੇ ਜਾਨਵਰਾਂ ਦੇ ਲਈ ਗੈਰ ਸਿਹਤਮੰਦ ਮੰਨਿਆ ਜਾਂਦਾ ਹੈ। ਉੱਤਰ ਪੂਰਬੀ ਮਿਨੀਸੋਟਾ, ਉੱਤਰੀ ਵਿਸਕੌਨਸਿਨ, ਸ਼ਿਕਾਗੋ ਇਹ ਜਿਹੜੇ ਖੇਤਰ ਨੇ ਤੇ ਦੱਖਣ ਪੱਛਮੀ ਮਿਸ਼ੀਗਨ ਅਤੇ ਰਾਜ ਦੇ ਪੂਰਬੀ ਉੱਤਰੀ ਪ੍ਰਾਇਦੀਪ, ਉੱਤਰੀ ਇੰਡੀਆਨਾ ਅਤੇ ਪੱਛਮੀ ਓਹਾਇਓ ਦੇ ਹੋਰ ਹਿੱਸਿਆਂ ਦੇ ਵਿੱਚ ਵੀ ਦਰਮਿਆਨੀ ਹਵਾ ਦੀ ਗੁਣਵੱਤਾ ਦੀ ਜਿਹੜੀ ਹੈ ਉਹ ਰਿਪੋਰਟ ਕੀਤੀ ਜਾ ਰਹੀ ਹੈ। ਮਿਨੀਸੋਟਾ ਦੇ ਡੁਲਥ ਦੇ ਵਿੱਚ ਰਾਸ਼ਟਰੀ ਮੌਸਮ ਸੇਵਾ ਦੇ ਮੌਸਮ ਵਿਗਿਆਨੀ ਜਿਹੜੇ ਪੈਟਰਿਕ ਆਇਲ ਨੇ ਕਿਹਾ ਹੈ ਕਿ ਅਗਲੇ ਇੱਕ ਜਾਂ ਦੋ ਦਿਨਾਂ ਦੇ ਵਿੱਚ ਸੜ ਰਹੇ ਰੁੱਖਾਂ, ਪੱਤਿਆਂ ਅਤੇ ਹੋਰ ਬਨਸਪਤੀ ਦੇ ਕਣ ਦੱਖਣ ਦੇ ਵੱਲ ਓਕਲਾਹੋਮਾ, ਟੈਨੇਸੀ ਅਤੇ ਅਰਕਨੈਸਸ ਤੱਕ ਜਿਹੜੇ ਨੇ ਉਹ ਪਹੁੰਚ ਸਕਦੇ ਨੇ। ਤੇ ਬੁੱਧਵਾਰ ਨੂੰ ਮੈਨੀਟੋਬਾ ਨੇ ਐਮਰਜੈਂਸੀ ਜਿਹੜਾ ਦੀ ਸਥਿਤੀ ਦਾ ਐਲਾਨ ਕੀਤਾ, ਕਿਉਂਕਿ ਅੱਗ ਕਾਰਨ ਕਈ ਭਾਈਚਾਰਿਆਂ ਦੇ ਵਿੱਚ ਸਤਾਰਾਂ ਹਜ਼ਾਰ ਲੋਕਾਂ ਨੂੰ ਘਰ ਖਾਲੀ ਕਰਨ ਲਈ ਮਜਬੂਰ ਹੋਣਾ ਪਿਆ। Canada ਦਾ ਜੰਗਲੀ ਅੱਗ ਦਾ ਸੀਜ਼ਨ ਮਈ ਤੋਂ ਸਤੰਬਰ ਤੱਕ ਚੱਲਦਾ ਹੈ। ਇਸ ਦਾ ਹੁਣ ਤੱਕ ਦਾ ਸਭ ਤੋਂ ਭੈੜਾ ਜੰਗਲੀ ਅੱਗ ਦਾ ਜਿਹੜਾ ਸੀਜ਼ਨ ਦੋ ਹਜ਼ਾਰ ਤੇਈ ਦੇ ਵਿੱਚ ਸੀ। ਇਸ ਨੇ ਕਈ ਮਹੀਨਿਆਂ ਤੱਕ ਖਤਰਨਾਕ ਧੂੰਏਂ ਦੇ ਨਾਲ ਉੱਤਰੀ America ਦੇ ਬਹੁਤ ਸਾਰੇ ਹਿੱਸੇ ਨੂੰ ਦਬਾਇਆ। ਪਿਛਲੀਆਂ ਜਿਹੜੀਆਂ ਨੇ ਪਿਛਲੀਆਂ ਗਰਮੀਆਂ ਦੇ ਵਿੱਚ ਕੈਲੀਫੋਰਨੀਆ, ਓਰੇਗਨ, ਐਰੀਜ਼ੋਨਾ, ਵਾਸ਼ਿੰਗਟਨ ਅਤੇ ਹੋਰ ਪੱਛਮੀ ਰਾਜਾਂ ਦੇ ਨਾਲ-ਨਾਲ Canada ਦੇ ਵਿੱਚ ਵੀ ਜਿਹੜਾ ਉਹ ਲੱਗੀ ਅੱਗ ਨੇ ਪੱਛਮੀ America ਦੇ ਖੇਤਰਾਂ ਦੇ ਵਿੱਚ ਅਸਮਾਨ ਨੂੰ ਧੂੰਏਂ ਅਤੇ ਧੂੰਏਂ ਦੇ ਨਾਲ ਭਰ ਦਿੱਤਾ, ਜਿਸ ਦੇ ਕਾਰਨ ਕੁਝ ਪ੍ਰਭਾਵਿਤ ਖੇਤਰਾਂ ਨੂੰ ਹਵਾ ਦੀ ਗੁਣਵੱਤਾ ਸੰਬੰਧੀ ਚੇਤਾਵਨੀਆਂ ਜਿਹੜੀਆਂ ਨੇ ਉਹ ਦੇਣ ਦੀ ਸਲਾਹਾਂ ਦਾ ਐਲਾਨ ਕਰਨਾ ਪਿਆ। ਦੋ ਸਾਲ ਪਹਿਲਾਂ Canada ਦੇ ਵਿੱਚ ਜੰਗਲ ਦੀ ਅੱਗ ਤੋਂ ਧੂੰਏਂ ਵਾਲੀ ਹਵਾ ਨੇ ਵੀ America ਦੇ ਵਿਸ਼ਾਲ ਹਿੱਸਿਆਂ ਨੂੰ ਜਿਹੜਾ ਉਹ ਘੇਰ ਲਿਆ ਸੀ ਅਤੇ ਲੋਕਾਂ ਨੂੰ ਅੰਦਰ ਰਹਿਣ ਦੇ ਲਈ ਚੇਤਾਵਨੀਆਂ ਦਿੱਤੀਆਂ ਸਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।